ਵਾਰੀ ਵਰਸੀ ਕੱਢਣ ਗਈ ਸੀ, ਖੜ ਕੇ ਲਿਆਂਦੀ ਸਲਾਜੀਤ। ਹਾਏ ਮੇਰਾ ਜਲਜੀਤ, ਹਾਏ ਮੇਰੇ ਜਲਜੀਤ, ਆਈ ਲਵ ਜਲਜੀਤ ਸਾਂਝ। ਨੇ ਗੰਦ ਪਾਇਆ ਭਾਬੀ ਨੇ ਗੰਦ ਪਾਇਆ ਵਾ।
ਉਹ ਤੂੰ ਜਾ ਯਾਰ ਕੰਮ ਕਰ, ਬਰਸ ਪਤਾ ਨਹੀਂ ਹਫਤੇ ਬਾਅਦ ਨੂੰ ਕਰਦੀਆਂ ਕਿ ਨਹੀਂ ਕਰਦੀ।
ਓਏ ਡੱਡੂ ਖਾਣੇ ਜੋ, ਚੁੱਪ ਕਰਕੇ ਬਹਿ ਜਾ।
ਚਾਰ ਬੰਦੇ ਫਿਰ ਹੰਕਾਰ ਵੀ ਆ ਜਾਂਦਾ ਹੈ, ਹੁਣ ਸੱਚ ਹੈ ਇਹ ਗੱਲ?
ਹਾਂ, ਸਾਡੇ 'ਚ ਹੰਕਾਰ ਆ ਗਿਆ, ਦੇਖ।
ਸਾਡੇ ਚ ਕਿੰਨਾ ਹੰਕਾਰ ਆ ਹਨਾ, ਤੇਰੇ ਮਗਰ ਵੀ ਅਸੀਂ ਪੈ ਗਏ।
ਦੇਖ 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 ਬੇਟੇ।
ਤਾਂ ਹੁਣ ਦਿਲਜੀਤ ਹੁਣ ਫਿਲਮਾਂ ਤੱਕ ਪਹੁੰਚ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵਾ ਆਪਾਂ ਨੂੰ ਫਿਲਮਾਂ ਤੱਕ ਪਹੁੰਚ ਕੇ। ਭਾਬੀ ਕਹਿੰਦੇ ਸੀਗੇ, ਭਾਬੀ ਕੀ ਕਰੇਂਗੀ, ਕੀ ਕਰੇਂਗੀ, ਅੱਗੇ ਕੀ ਕਰੇਂਗੀ? ਆ ਕਰਕੇ ਦਿਖਾਤਾ, ਦੇਖ ਲਓ, ਸਿਨੇਮੇ ਵਿੱਚ ਆ ਗਈ ਭਾਬੀ, ਠੀਕ ਹੈ ਨਾ? ਹੁਣ ਸਿਨੇਮੇ ਦੇ ਵਿੱਚ ਜਾ ਕੇ ਫਿਲਮ ਦੇਖਣੀ ਆ, ਠੀਕ ਹੈ ਨਾ? ਤੇ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਆ ਜਿਨ੍ਹਾਂ ਨੇ ਮੇਰੇ ਉੱਤੇ ਫਿਲਮ ਲਿਖੀ ਆ, ਠੀਕ ਹੈ ਨਾ? ਦਲਜੀਤ ਭਾਜੀ ਆ ਤੇ ਹੋਰ ਆਪਣਾ ਚੰਨੀ ਭਾਜੀ ਆ ਤੇ ਜਿੰਨੀ ਵੀ ਭੈ- ਜਿੰਨ- ਜਿੰਨੀ ਵੀ ਇਹਨਾਂ ਦੀ ਉਹ ਹੈਗੀ ਆ ਫੈਮਿਲੀ, ਠੀਕ ਹੈ ਨਾ? ਤੇ ਜਿਹੜੇ ਫਿਲਮ ਬਣਾਉਂਦੇ ਨੇ, ਕਰਦੇ ਨੇ, ਠੀਕ ਹੈ ਨਾ, ਉਹਨਾਂ ਦਾ ਮੇਰਾ ਦਿਲੋਂ thank you ਆ, ਠੀਕ ਹੈ ਨਾ? ਤੇ ਜਿਨ੍ਹਾਂ ਨੇ ਫਿਲਮ ਲਿਖੀ ਹੋਈ ਆ ਤੇ ਉਹਨਾਂ ਦਾ ਤਾਂ ਬਹੁਤ ਜ਼ਿਆਦਾ ਦਿਲੋਂ thank you ਆ ਤੇ ਠੀਕ ਹੈ ਨਾ? ਤੇ ਮੈਂ ਇਹੀ ਕਹਿੰਨੀ ਆ ਤੁਹਾਨੂੰ ਬਸ।
ਤੇ ਹੁਣ ਤੋਂ ਜਦੋਂ ਦਿਲਜੀਤ ਮਿਲਿਆ ਸੀ ਤੁਹਾਨੂੰ, ਤੁਸੀਂ ਕਹੇ ਮੇਰਾ ਦਿਓਰ ਹੈ, ਦਿਲਜੀਤ ਨੂੰ ਤਾਂ ਬੜਾ ਪਿਆਰ ਹੈ, ਉਹ ਲਾਈਨਾਂ ਅੱਜ ਬੋਲ ਕੇ ਸੁਣਾ ਦਿਓ।
ਬਾਰੀ ਵਰਸੀ ਖੱਟਣ ਖੱਟ ਕੇ ਲਿਆਂਦੀ ਸਲਾ ਜੀਤ।
ਕਿਹੜੀ ਬੋਲੀ ਹੁਣ? ਵਾਰੀ ਵਰਸੀ ਕੱਢਣ ਗਈ ਸੀ, ਖੜ ਕੇ ਲਿਆਂਦੀ ਸਲਾਜੀਤ। ਹਾਏ ਮੇਰਾ ਜਲਜੀਤ, ਹਾਏ ਮੇਰੇ ਜਲਜੀਤ, ਆਈ ਲਵ ਜਲਜੀਤ ਸਾਂਝ। ਆ ਚੱਕ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲ ਵੀ ਘੱਟ, ਕਈਆਂ ਤੇ ਭਾਬੀ ਕੱਢਦੀ ਆ ਵੱਟ।
ਭਾਬੀ ਨੇ ਹੁਣ ਸਿਨੇਮਾ 'ਚ ਵੱਟ ਕੱਢਣੇ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਭਾਬੀ ਹੁਣ ਫਿਲਮਾਂ ਤੱਕ ਆ ਰਹੀ ਹੈ, ਉਹਦੇ 'ਚ ਪੁਲਿਸ ਵਾਲੀ ਬਣੀ ਹੋਈ ਹੈ, ਪੁਲਿਸ ਵਾਲੇ ਕੱਪੜੇ ਪਾ ਕੇ ਪੁਲਿਸ ਵਾਲੀ ਫੀਲਿੰਗ ਆ ਰਹੀ ਸੀ ਉਦੋਂ? ਲੱਗ ਰਿਹਾ ਸੀ ਮੈਂ ਸੱਚੀ ਪੁਲਿਸ ਵਾਲੀ ਹਾਂ?
ਕਿਉਂ ਨਹੀਂ ਲੱਗਦਾ ਜੀ, ਜਦੋਂ ਆਪਾਂ ਹੁਣ ਇੰਨੀਆਂ ਸੋਹਣੀਆਂ ਫਿਲਮਾਂ ਕਰ ਰਹੇ ਆ, ਵੀਡੀਓ ਕਰ ਰਹੇ ਆ, ਠੀਕ ਆ ਨਾ? ਤੇ ਜਦੋਂ ਆਪਾਂ ਨੂੰ ਸਾਰੇ ਅੱਗੇ ਲੈ ਕੇ ਆ ਰਹੇ ਆ, ਜਲਜੀਤ ਭਾਜੀ ਸਾਨੂੰ ਅੱਗੇ ਲੈ ਕੇ ਆ ਰਹੇ ਆ, ਆਪਾਂ ਅੱਗੇ ਆ ਰਹੇ ਆ, ਠੀਕ ਆ ਨਾ? ਫਿਲਮਾਂ ਤਾਂ ਆਪਾਂ ਬਹੁਤ ਕੀਤੀਆਂ ਵਾ, ਪਰ ਨਾ ਤਾਂ ਹਾਲੇ ਤੱਕ ਆਈਆਂ ਵਾ, ਠੀਕ ਆ ਨਾ? ਕਈਆਂ ਨਾ ਕੀਤੀਆਂ ਫਿਲਮਾਂ ਤੇ ਪਰ ਜਿਹੜੀ ਜਲਜੀਤ ਭਾਜੀ ਵਾਲੀ ਫਿਲਮ ਆ, ਇਹ ਆ ਰਹੀ ਆ ਫਿਲਮ, ਠੀਕ ਆ ਨਾ, ਸਤਾਈ ਜੂਨ ਨੂੰ, ਠੀਕ ਆ ਨਾ? ਦੇਖਣਾ ਨਹੀਂ ਭੁੱਲਣਾਗਾ। ਤੇ ਸਿਨੇਮੇ ਹਾਲ 'ਚ ਜਾ ਕੇ ਜੋ ਵੀ ਭਾਬੀ ਨੇ ਧਮਾਲਾਂ ਪਾਈਆਂ ਵਾ, ਠੀਕ ਆ ਨਾ, ਹੱਸ ਹੱਸ ਕੇ ਤੁਹਾਡੇ ਢਿੱਡੀ ਪੀੜਾਂ ਪੈਣਗੀਆਂ, ਠੀਕ ਆ ਨਾ? ਤੇ ਬਹੁਤ ਸੋਹਣੀ ਫਿਲਮ ਆ।
ਜਲੇਬੀਆਂ ਦੀ ਕੀ ਗੱਲ ਕਰਦੀ, ਤੈਨੂੰ ਗੋਲ ਗੱਪੇ ਮੈਂ ਖਵਾਵਾਂਗਾ। ਉਹ ਮੇਰੇ ਨਾਲ ਵਿਆਹ ਕਰਾ ਲਾ, ਤੈਨੂੰ ਸਾਰਾ ਲੁਧਿਆਣਾ ਮੈਂ ਘੁਮਾਵਾਂਗਾ। ਉਹ ਮੇਰੇ ਨਾਲ ਵਿਆਹ ਕਰਾ ਲਾ, ਤੈਨੂੰ ਲੁਧਿਆਣਾ ਮੈਂ ਘੁਮਾਵਾਂਗਾ। ਆਈ ਲਵ you Ludhiana.
ਤੇ ਭਾਬੀ ਨੇ ਗਾਣਾ ਵੀ ਗਾਇਆ, ਹੁਣ ਭਾਬੀ ਸਿਨੇਮਾ 'ਚ ਆ ਰਹੀ ਹੈ, ਉਹਦੀਆਂ ਵੀ ਸੁਣਾ ਦਿਓ ਲਾਈਨਾਂ। ਆਪ ਗਾਇਆ ਤੁਸੀਂ?
ਨਹੀਂ ਜੀ, ਮੈਂ ਤਾਂ ਚੁੰਮੇ ਹੀ ਦਿੰਨੀ ਆ ਇਕੱਲੇ, ਗਾਣੇ ਸੁਣਾਉਣ ਵਾਸਤੇ ਤਾਂ ਆਹ ਰੱਖੇ ਹੋਏ ਆ।
ਤੇ ਉਹ ਲਾਈਨਾਂ ਕਿੰਨੇ ਗਾਈਆਂ ਜਿਹੜੀ ਗਾਣੇ ਵਾਲੀ ਲਾਈਨਾਂ ਸਿਨੇਮਾ ਵਾਲੀ?
ਨਹੀਂ ਜੀ ਨਹੀਂ, ਭਾਬੀ ਨੇ ਗਾਣਾ। ਤਿੰਨਾਂ ਨੇ ਜੀ, ਤਿੰਨਾਂ ਨੇ, ਤਿੰਨਾਂ ਨੇ, ਤਿੰਨਾਂ ਨੇ।
ਤਿੰਨਾਂ ਨੇ ਗਾਇਆ
ਸੁਣਾ ਦਿਓ ਅੱਜ ਤਿੰਨੋਂ ਰਲ ਕੇ ਫਿਰ।
ਅੱਛਾ, ਨਾਲੇ ਨੱਚੇ ਨਾਲੇ ਸਭ ਨੂੰ ਨਚਾਵੇ, ਭਾਬੀ ਏ ਡੋਰੇਮੋਨ ਵਰਗੀ, ਭਾਬੀ ਏ ਡੋਰੇਮੋਨ ਵਰਗੀ।
ਡੋਰੀਮੋਨ।
ਨੱਚ ਨੱਚ ਧਰਤੀ ਹਿਲਾਉਣੀ ਵੀ ਜ਼ਰੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ।
ਨਹੀਂ, ਜਿਹੜੇ ਕਹਿੰਦੇ ਸੀਗੇ ਕਿ ਇਹਨਾਂ ਦਾ ਕੁਛ ਨਹੀਂ ਬਣਨਾ, ਇਹ ਤਾਂ ਨਚਾਰਾ ਵਾਲੇ ਕੰਮ ਕਰਦੇ ਨੇ, ਤੇ ਅੱਜ ਉਹਨਾਂ ਨੂੰ ਕੀ ਜਵਾਬ ਹੈ?
ਉਹਨਾਂ ਨੂੰ ਜਵਾਬ ਸਭ ਤੋਂ ਪਹਿਲਾਂ ਤਾਂ ਉਹ ਜਾ ਕੇ ਫਿਲਮ ਦੇਖਣਗੇ, ਉਹਨਾਂ ਨੂੰ ਆਪ ਹੀ ਜਵਾਬ ਮਿਲ ਜਾਣਾ ਵਾ, ਠੀਕ ਆ ਨਾ?
ਲੋਕੀ ਕੀ ਕੀ ਕਮੈਂਟ ਕਰਦੇ ਆ, ਤੁਹਾਨੂੰ ਫਰਕ ਨਹੀਂ ਪੈਂਦਾ ਫਿਰ?
ਅਸੀਂ ਕਮੈਂਟ ਪੜ੍ਹਦੇ ਹੀ ਨਹੀਂ ਹੈਗੇ।
ਅੱਛਾ।
ਨਾ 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 ਨਾ, ਜੇ ਅਸੀਂ ਕਮੈਂਟ ਪੜ੍ਹਨ ਲੱਗੇ, ਸਾਡੇ ਤਾਂ ਦਿਮਾਗ 'ਚ ਟੈਨਸ਼ਨ ਪੈਦਾ ਪੈਦਾ ਹੋ ਜੂਗੀ, ਨਾ ਅਸੀਂ ਵੀਡੀਓ ਬਣਾਉਣ ਜੋਗੇ ਹੋਵਾਂਗੇ।
ਹੂੰ
ਨਾ ਲੋਕੀ ਜਿਹੜੇ ਵਿਹਲੇ ਆ, ਉਹਨਾਂ ਨੇ ਕਮੈਂਟ ਕਰਨੇ ਕਰਨੇ ਆ ਜਿਹੜੇ, ਹਾਂ, ਉਹਨਾਂ ਨੇ ਕਰਨਾ ਵੀ ਕੀ ਆ, ਕਮੈਂਟ ਕਰਨ ਜੋਗੇ ਹੀ ਆ, ਹੋਰ ਕੁਝ ਨਹੀਂ ਕਰ ਸਕਦੇ।
ਔਰ ਕਰਨਾ ਵੀ ਕੀ ਆ ਉਹਨਾਂ ਨੇ।
ਔਰ ਜਿਨ੍ਹਾਂ ਦੇ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ, ਠੀਕ ਆ ਨਾ, ਉਹਨਾਂ ਨੂੰ ਫਿਰ Instagram ਪੁੱਛਦਾ ਵਾ, ਠੀਕ ਆ।
ਹੂੰ
ਔਰ ਜਿੰਨੇ ਵੀ ਕਮੈਂਟ ਹੁੰਦੇ ਆ ਫਿਰ ਕਰਦੇ ਹੀ ਆ, ਕਰਨ ਕਰਨ ਤੋਂ ਕੋਈ ਗੱਲ ਨਹੀਂ।
ਕਿਹੜੇ ਵਿਹਲੇ ਹੁੰਦੇ ਉਹਨਾਂ ਨੇ ਕਮੈਂਟ ਹੀ ਕਰਨੇ ਹੁੰਦੇ ਮਾੜੇ ਲਿਖ ਲਿਖ ਕੇ।
ਫਿਰ ਜਦੋਂ ਮਾਪਿਓ ਨੂੰ ਮਾੜਾ ਬੋਲਦੇ, ਨਾਲ ਤੁਹਾਨੂੰ ਵੀ ਮਾੜਾ ਬੋਲਦੇ, ਫਿਰ ਉਦੋਂ ਕਿਤੇ ਕਿ- ਕਿਤੇ ਨਾ ਕਿਤੇ ਤਾਂ ਦਿਲ ਵਿੱਚ ਲੱਗਦਾ ਹੀ ਹੋਏਗਾ ਕਿ ਲੱਗਦਾ ਉਦੋਂ ਕਿ ਆਪਾਂ ਸਹੀ ਕੰਮ ਕਰ ਰਹੇ ਹਾਂ।
ਕਿਉਂ, ਮਾੜਾ ਕੀ ਆ? ਕੰਮ ਤਾਂ ਕੋਈ ਮਾੜਾ ਨਹੀਂ ਹੈਗਾ।
ਹੂੰ ਹੂੰ
ਤੇ ਪਹਿਲੀ ਗੱਲ ਤਾਂ ਲੋਕੀ ਸਾਰੇ ਨਹੀਂ ਬੋਲਦੇ ਗਲਤ। ਉਹ ਕਹਿੰਦੇ ਅਸੀਂ ਨਹੀਂ ਕਰ ਪਾਉਂਦੇ, ਇਹ ਕਰੀ ਜਾਂਦੇ ਆ, ਅਸੀਂ ਵਿਹਲੇ ਬੈਠੇ ਆ, ਸਾਡੇ ਕੋਲ ਕੁਝ ਨਹੀਂ ਹੈਗਾ।
ਹਾਂ, ਕਿਉਂਕਿ ਦੂਜੇ ਦੀ ਤਰੱਕੀ ਤੋਂ ਜਲਦੇ ਆ ਔਰ ਐਸੀ ਜਲਤ ਆ ਨਾ, ਜਿੰਨੇ ਜਲਣਗੇ ਆਪਾਂ ਤਾਂ ਹੋਰ ਜਲਾਵਾਂਗੇ, ਠੀਕ ਆ ਨਾ?
ਇਸ ਨੂੰ ਜੈਲਸ।
ਜਿੰਨਾ ਜਲਣਗੇ ਬੱਲੇ ਬੱਲੇ ਕਰਾਵਾਂਗੇ। ਤਾਂ ਇੱਕ ਤੋਂ ਇੱਕ ਫਿਲਮ ਸਾਡੀ ਆ ਰਹੀ ਆ ਔਰ ਭਾਬੀ ਦੀ ਫਿਲਮ ਤਾਮਿਲ ਵੀ ਆ ਰਹੀ ਆ ਔਰ ਇਹਦੀ ਸ਼ੂਟਿੰਗ ਜਿਹੜੀ ਤਾਮਿਲ ਦੀ ਆ ਕਰਨਾਟਕਾ ਦੇ ਵਿੱਚ ਆ ਔਰ ਤਾਮਿਲਨਾਡੂ ਦੇ ਵਿੱਚ ਆ। ਔਰ ਭਾਬੀ ਕਹਿੰਦੇ ਮਤਲਬ ਐਕਸ਼ਨ ਫਿਲਮ ਵੀ ਲੈ ਕੇ ਆ ਰਹੀ ਆ ਉਹਦੇ।
ਅੱਛਾ ਅੱਛਾ, ਭਾਬੀ ਸਾਰਾ ਕੁਝ ਕਰ ਰਹੀ ਹੈ ਹਸਾਨ ਦੇ ਨਾਲ ਨਾਲ।
ਹਾਂ, ਭਾਬੀ ਸਾਰਾ ਕੁਝ ਕਰ ਰਹੀ ਆ। ਭਾਬੀ ਭੋਜਪੁਰੀ ਫਿਲਮਾਂ 'ਚ ਵੀ ਆਊਗੀ ਔਰ ਖਾਸ ਕਰ ਤਾਂ ਜ਼ਿਆਦਾ ਪਹਿਲ ਤਾਂ ਸਾਡੀ ਪੰਜਾਬੀ ਫਿਲਮਾਂ ਨੂੰ, ਕਿਉਂਕਿ ਅਸੀਂ ਪੰਜਾਬੀ ਹੁੰਨੇ ਆ, ਕਿ ਨਹੀਂ?
ਤੇ ਤੇ ਭਾਬੀ ਹਸਾਨ ਦੇ ਨਾਲ ਨਾਲ ਹੁਣ ਐਕਸ਼ਨ ਵੀ ਕਰੇਗੀ।
ਤੇ ਕਿਉਂ ਨਹੀਂ ਕਰੂਗੀ ਐਕਸ਼ਨ ਹੈ? ਭਾਬੀ ਨੂੰ ਕਿਤੇ ਐਕਸ਼ਨ ਨਹੀਂ ਆਉਂਦੇਗੇ? ਭਾਬੀ ਦਾ ਚੱਕ ਚੱਕ ਧੋਬੀ ਪਟਕਾ ਮਾਰੂਗੀ ਭਾਬੀ ਦਾ, ਠੀਕ ਆ ਨਾ?
ਕੀ ਕਰੂਗੀ?
ਧੋਬੀ ਪਟਕਾ ਮਾਰੂਗੀ ਭਾਬੀ।
ਉਹ ਤੂੰ ਜਾ ਯਾਰ ਕੰਮ ਕਰ, ਬਰਸ ਪਤਾ ਨਹੀਂ ਹਫਤੇ ਬਾਅਦੋਂ ਕਰਦੀ ਆ ਕਿ ਨਹੀਂ ਕਰਦੀ।
ਓਏ ਡੱਡੂ ਖਾਣੇ ਜੋ, ਚੁੱਪ ਕਰਕੇ ਬਹਿ ਜਾ।
ਚੁੱਪ, ਬਕਵਾਸ ਕਰਦੀ ਆ ਇੱਥੇ।
ਖਰਗੋਸ਼ ਜੇ ਕਰਦੇ ਕੀ ਰਹਿੰਦੇ ਆ?
ਹਾਂ, ਕੀ ਗੱਲ ਆ? ਗੱਲਾਂ ਤੇ ਕੀ ਫੜੀ ਜਾਂਦੀ ਤੇਰੇ ਜੂਆਂ?
ਨਹੀਂ ਨਹੀਂ, ਵਾਲ।
ਹਾਂ,
ਤੇ ਭਾਬੀ ਕਹਿੰਦੇ, ਮੈਂ ਕਮੈਂਟ ਪੜ੍ਹੇ ਸੀ ਕਿ ਭਾਬੀ ਗੁੱਸੇ 'ਚ ਕਿਉਂ ਰਹਿੰਦੇ ਆ?
ਮੈਂ ਗੁੱਸੇ 'ਚ ਰਹਿੰਦੀ ਆ? ਇਹ ਗੁੱਸੇ 'ਚ ਮੈਨੂੰ ਕਰਦੇ ਨੇ, ਠੀਕ ਹੈ ਨਾ?
ਕੌਣ ਕਰਦਾ ਹੈ?
ਜਦੋਂ ਮੈਂ ਟਿਕਟੋਕ ਤੇ ਸੀਗੀ, ਹੁਣ ਤਾਂ ਸਾਰੇ ਜਲਦੇ ਨੇ, ਠੀਕ ਹੈ ਨਾ? ਆਉਂਦਾ ਇਹਨਾਂ ਨੂੰ ਆਪ ਨੂੰ ਕੁਛ ਨਹੀਂ ਆਉਂਦਾਗਾ।
ਸਾਰੇ ਨਹੀਂ ਜਲਦੇ, ਪਿਆਰ ਵੀ ਕਰਦੇ ਨੇ ਦੁਨੀਆ ਸਾਰੀ। ਜਿਹੜੇ ਜਲਦੇ ਉਹ ਉਹ ਪਿਆਰ ਵੀ ਕਰਦੇ ਨੇ।
ਉਹ ਉਹ ਪਿਆਰ ਤਾਂ ਮੈਨੂੰ ਕਰਦੇ ਹੀ ਆ, ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਦਾ ਵੀ thank you, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ thank you, ਠੀਕ ਹੈ ਨਾ?
ਹਾਂ, ਜਦ ਤੱਕ ਤੁਹਾਨੂੰ ਕਮੈਂਟ ਨਹੀਂ ਨਾ ਕਰਨਗੇ, ਜਦ ਤੱਕ ਤੁਸੀਂ ਸਟਾਰ ਨਹੀਂ ਹੈਗੇ। ਜਦੋਂ ਤੁਹਾਨੂੰ ਕਮੈਂਟ ਆਉਣੇ ਸ਼ੁਰੂ ਹੋ ਜਾਣਗੇ ਔਰ ਉਸ ਤੋਂ ਬਾਅਦ ਤੁਸੀਂ ਸਟਾਰ ਬਣਨਾ ਸ਼ੁਰੂ ਹੋ ਜਾਓਗੇ।
ਕਹਿੰਦੇ ਆ ਨਾ ਜਦੋਂ ਸਟਾਰ ਬੰਦੇ ਫਿਰ ਹੰਕਾਰ ਵੀ ਆ ਜਾਂਦਾ ਹੈ, ਹੁਣ ਸੱਚ ਹੈ ਇਹ ਗੱਲ?
ਹਾਂ, ਸਾਡੇ 'ਚ ਹੰਕਾਰ ਆ ਗਿਆ, ਦੇਖ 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 ਬੇਟੇ।
ਸਾਡੇ 'ਚ ਕਿੰਨਾ ਹੰਕਾਰ ਹੈ ਹਨਾ? ਤੇਰੇ ਮਗਰ ਵੀ ਅਸੀਂ ਪੈ ਗਏ।
ਔਰ ਅਸੀਂ ਬਾਬੇ ਭੋਲੇਨਾਥ ਦੇ ਭਗਤ ਹਾਂ। ਜਿੱਦਣ ਸਾਡੇ 'ਚ ਹੰਕਾਰ ਆ ਗਿਆ, ਸਤਿਗੁਰ ਭੋਲੇਨਾਥ ਦੇ ਮੂਹਰੇ ਕਿਰਪਾ ਕਰਦਾ ਹੱਥ ਜੋੜ ਕੇ ਵੀ ਸਾਨੂੰ ਇਸ ਸੰਸਾਰ 'ਚੋਂ ਚੱਕ ਲਈ, ਠੀਕ ਆ ਨਾ? ਇਸ ਸੰਸਾਰ 'ਚ ਰੱਖੀ ਨਾ ਸਾਨੂੰ ਔਰ ਸਾਨੂੰ ਚੱਕ ਲਈ।
ਨਹੀਂ ਨਹੀਂ, ਅੱਜ ਵੀ ਸਾਨੂੰ ਭੋਲੇਨਾਥ ਨੇ ਠਾਲਿਆ, ਠੀਕ ਆ ਨਾ? ਜਦੋਂ ਮੈਂ ਬਿਸਤਰੇ ਦੇ ਵਿੱਚ ਪਈ ਸੀਗੀ, ਕੋਈ ਵੀ ਰਿਸ਼ਤੇਦਾਰ ਆ, ਕੋਈ ਵੀ ਉਦਾਂ ਵਾ, ਕੋਈ ਦਸ ਰੁਪਏ ਨਹੀਂ ਦਿੰਦਾ ਕਿਸੇ ਨੂੰ ਵੀ, ਠੀਕ ਆ ਨਾ?
ਤੁਸੀਂ ਇਮੋਸ਼ਨਲ ਹੋ ਗਏ?
ਬਸ।
ਕਿਉਂ, ਕੀ ਯਾਦ ਆ ਗਿਆ ਕੁਝ?
ਨਹੀਂ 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 ਨਹੀਂ, ਕਿਉਂਕਿ ਮੈਂ ਲੇਬਰ ਦਾ ਕੰਮ ਕਰਦਾ ਸੀ ਦੇਖੋ, ਔਰ ਕਈ ਵਾਰ ਹਫਤਾ ਹਫਤਾ ਘਰੇ ਨਹੀਂ ਸੀ ਵੜਦਾ। ਉਦੋਂ ਭਾਬੀ ਵਿਚਾਰੀ ਕੀ ਕਰਦੀ ਸੀ?
ਹੂੰ।
ਜਦੋਂ ਮੈਂ ਆਉਂਦਾ ਸੀ ਘਰੇ ਤਾਂ ਰੋਟੀ ਖਾਂਦੀ ਸੀ, ਨਹੀਂ ਰੋਟੀ ਨਹੀਂ ਸੀ ਖਾਂਦੀ। ਔਰ ਕਈ ਵਾਰ ਤਾਂ ਬਹੁਤ ਜ਼ਿਆਦਾ ਤਕਲੀਫਾਂ ਕੱਟੀਆਂ ਨੇ ਅਸੀਂ ਔਰ ਬਿਮਾਰ ਵੀ ਹੁੰਦੇ ਸੀ ਔਰ ਸਾਡੇ ਕੋਲ ਦਵਾਈ ਕਰਾਉਣ ਨੂੰ ਪੈਸੇ ਨਹੀਂ ਹੁੰਦੇ ਸੀ, ਪਰ ਮੇਰਾ ਬਾਬਾ ਭੋਲੇਨਾਥ, ਅਸੀਂ ਹੱਥ ਜੋੜ ਕੇ ਉਹਨਾਂ ਦੇ ਮੂਹਰੇ ਅਰਦਾਸ ਕਰਦੇ ਸੀ, ਅਸੀਂ ਠੀਕ ਹੋ ਜਾਂਦੇ ਸੀ।